ਪਹੁੰਚੇ ਹੋ ਗੁਰੂ ਘਰ ਅਜੇਪਾਲ ਬਾਬਾ ਘੋੜਿਆਂ ਵਾਲੇ ਗੁਰਦੁਆਰਾ ਸਾਹਿਬ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਇਹ ਬਾਬਾ ਅਜਾਪਾਲ ਜੀ ਦਾ ਗੁਰਦੁਆਰਾ ਸਾਹਿਬ ਜਿਹੜਾ ਘੋੜਿਆਂ ਵਾਲਾ ਗੁਰਦੁਆਰਾ, ਸਾਰੀ ਸੰਗਤ ਇਸੇ ਨਾਮ ਕਰਕੇ ਜਾਣਦੀ ਹੈ। ਔਰ ਅੱਜ ਇੱਥੇ ਆਪਾਂ ਪੁੱਜ ਕਰਕੇ ਸੰਗਤਾਂ ਦਾ ਬਹੁਤ ਪਿਆਰ ਦੇਖਿਆ ਔਰ ਕੀਰਤਨ ਦਰਬਾਰ ਸੰਗਤ ਵੱਲੋਂ ਔਰ ਸਹਿਯੋਗ ਦੇ ਨਾਲ ਆਪਣੇ ਸ਼੍ਰੋਮਣੀ ਕਮੇਟੀ ਗੁਰਦੁਆਰਾ ਕਮੇਟੀ ਵੱਲੋਂ ਸਾਰਿਆਂ ਦੇ ਸਹਿਯੋਗ ਨਾਲ ਇੱਥੇ ਉਲੀਕਿਆ ਗਿਆ ਪ੍ਰੋਗਰਾਮ ਬਹੁਤ ਵੱਡੇ ਪੱਧਰ ਤੇ ਮਨਾਇਆ ਜਾ ਰਿਹਾ ਹੈ। ਅੱਜ ਦਾਸ ਵੀ ਇੱਥੇ ਪਹੁੰਚੇ ਹਨ ਔਰ ਸ਼ਬਦ ਸੇਵਾ ਸੁਸਾਇਟੀ ਜਿਹੜੀ ਇੱਥੋਂ ਦੀ ਇੱਥੋਂ ਗੁਰਦੁਆਰਾ ਸਾਹਿਬ ਵਿਖੇ ਸੇਵਾ ਕਰਦੇ ਹਨ, ਇਹ ਜਿਹੜਾ ਸਾਰਾ ਉਪਰਾਲਾ ਉਹਨਾਂ ਨੇ ਕੀਤਾ ਇਹ ਸੰਗਤ ਨੂੰ ਨਾਲ ਰਲ ਕੇ ਤੇ ਸਾਰਿਆਂ ਦੇ ਸਹਿਯੋਗ ਨਾਲ ਬਹੁਤ ਵਧੀਆ ਇਹ ਉਪਰਾਲਾ ਕੀਤਾ ਗਿਆ ਹੈ। ਬਾਬਾ ਅਜਾਪਾਲ ਸਿੰਘ ਜੀ ਘੋੜਿਆਂ ਵਾਲਾ ਗੁਰਦੁਆਰਾ, ਅੱਜ ਵੀ ਅਸੀਂ ਵੀ ਉੱਥੇ ਪਹੁੰਚ ਕਰਕੇ ਅਸੀਂ ਕੀਰਤਨ ਕਰਨਾ ਹੈ ਔਰ ਸੰਗਤ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਹਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਖਾਲਸਾ ਸੋਹਣ ਸਿੰਘ ਨਾਭਾ, ਟਰਾਂਸਪੋਰਟ ਏਕਤਾ ਅਲਾਇੰਸ ਪੰਜਾਬ, ਪ੍ਰੈਜ਼ੀਡੈਂਟ ਪੰਜਾਬ। ਸੋ ਮੈਂ ਅੱਜ ਦੇ ਦਿਹਾੜੇ ਤੇ ਸਾਡੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਗੱਦੀ ਦਿਵਸ ਤੇ ਸਾਡੇ ਗੁਰੂ ਅਮਰਦਾਸ ਮਹਾਰਾਜ ਦੇ ਜੋਤੀ ਜੋਤ ਸਮਾਉਣਾ 450 ਸਾਲਾ ਤੇ ਸਾਡੇ ਗੁਰੂ ਰਾਮਦਾਸ ਮਹਾਰਾਜ ਦੇ ਗੁਰਿਆਈ ਦਿਵਸ ਦੀਆਂ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਜੀ। ਸੋ ਜੋ ਉੱਦਮ ਸਾਡੇ ਨਾਭਾ ਇਲਾਕਾ ਨਿਵਾਸੀਆਂ ਨੇ ਔਰ ਸੁਸਾਇਟੀਆਂ ਨੇ ਮਿਲ ਕੇ ਕੀਤਾ ਹੈ, ਬਹੁਤ ਹੀ ਸ਼ਲਾਘਾਯੋਗ ਹੈ। ਸੋ ਇਸ ਤਰ੍ਹਾਂ ਦੇ ਉੱਦਮ ਗੁਰੂ ਘਰਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਹੋਣੇ ਚਾਹੀਦੇ ਨੇ ਤਾਂ ਜੋ ਸਿੱਖ ਸੰਗਤਾਂ ਜੁੜ ਕੇ ਧਰਮ ਦਾ ਪ੍ਰਚਾਰ ਸਕੇ, ਸਿੱਖੀ ਦਾ ਪ੍ਰਚਾਰ ਹੋ ਸਕੇ, ਲੋਕ ਚੰਗੀ ਸਿੱਖਿਆ ਲੈ ਕੇ ਚੰਗੇ ਸੋ ਲੋਕਾਂ ਦੇ ਵਿੱਚ ਆਪਣਾ ਅੱਗੇ ਆਉਣ।
ਜੀ ਹਾਂਜੀ ਬਾਈ ਜੀ, ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਡੇਰਾ ਬਾਬਾ ਅਜਾਪਾਲ ਸਿੰਘ ਜੀ ਘੋੜਿਆਂਵਾਲਾ ਨਾਭਾ ਵਿਖੇ, ਜੋ ਕਿ ਹਰ ਸਾਲ ਸ਼ਰਧਾ ਭਾਵਨਾ ਨਾਲ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਦਿਹਾੜਾ ਸਮੂਹ ਸੰਗਤਾਂ ਵੱਲੋਂ ਰਲ ਮਿਲ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤੇ ਦਾਸਰੇ ਸ਼ਬਦ ਚੌਂਕੀ ਜਥੇ ਵੱਲੋਂ ਹਰ ਸਾਲ ਦੀ ਤਰ੍ਹਾਂ ਹੁੰਮ ਹੁਮਾ ਕੇ ਮਨਾਇਆ ਜਾਂਦਾ ਹੈ। ਸੋ ਇਲਾਕੇ ਦੀਆਂ ਸਮੂਹ ਸੰਗਤਾਂ ਦਾ ਵੱਡਾ ਸਹਿਯੋਗ ਰਹਿੰਦਾ ਹੈ ਇਸ ਦੇ ਵਿੱਚ। ਇਸ ਦੇ ਨਾਲ ਹੀ ਜੋ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਵੱਲੋਂ ਸ਼ਤਾਬਦੀਆਂ ਆ ਰਹੀਆਂ ਹਨ, ਉਹਨਾਂ ਨੂੰ ਵੱਡੇ ਪੱਧਰ 'ਤੇ ਮਨਾਇਆ ਜਾ ਰਿਹਾ ਹੈ। ਇਸ ਇਲਾਕੇ ਦੀਆਂ ਸੰਗਤਾਂ ਦਾ ਬਹੁਤ ਹੀ ਵੱਡਾ ਸਹਿਯੋਗ ਹੈ।
ਰਾਜਨੀਤਿਕ ਨਹੀਂ ਹੈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰਾ ਸ਼੍ਰੀ ਘੋੜਿਆਂ ਵਾਲੇ ਦੇ ਵਿੱਚ ਮਹਾਨ ਕੀਰਤਨ ਦਰਬਾਰ ਕਰਾਇਆ ਜਾ ਰਿਹਾ ਹੈ। ਇਹ ਜੋ ਪ੍ਰਥਾ ਹੈ, ਇਹ ਯੁੱਗਾਂ ਯੁਗਾਂਤਰਾਂ ਤੋਂ ਚੱਲੀ ਆ ਰਹੀ ਹੈ, ਪਰ ਇਸ ਦੇ ਵਿੱਚ ਅਸੀਂ ਕੁਛ ਕੁਛ ਨਵੀਂ ਚੀਜ਼ ਕਰਨ ਦੀ ਕੋਸ਼ਿਸ਼ ਕੀਤੀ ਹੈ। ਪਹਿਲੇ ਗੁਰਗੱਤਾ ਦਿਵਸ ਦੇ ਸੰਦਰਭ ਦੇ ਵਿੱਚ ਅਤੇ ਅਸੀਂ ਆਪਣੇ ਡੈਡੀ ਜੀ ਲੇਟ ਸਰਦਾਰ ਕੁਲਵੰਤ ਸਿੰਘ ਜੀ ਦੀ ਯਾਦ ਦੇ ਵਿੱਚ ਇਹ ਕੀਰਤਨ ਦਰਬਾਰ ਪਿਛਲੇ ਸਾਲ ਤੋਂ ਕਰਾਉਣ ਦਾ ਉਪਰਾਲਾ ਕੀਤਾ ਹੈ, ਜੋ ਲੜੀਵਾਰ ਚੱਲਦਾ ਆਊਗਾ। ਅਤੇ ਅੱਜ ਇਹ ਸਾਡਾ ਦੂਸਰਾ ਮਹਾਨ ਕੀਰਤਨ ਦਰਬਾਰ ਹੈ, ਜਿਸ ਦੇ ਵਿੱਚ ਜਿਹੜੀਆਂ ਗੁਰੂ ਘਰ ਦੇ ਨਾਲ ਸੇਵਾ ਸੁਸਾਇਟੀਆਂ ਜੁੜੀਆਂ ਨੇ, ਜਿਵੇਂ ਕਿ ਦਾਸਰੇ ਸ਼ਬਦ ਚੌਂਕੀ ਜਥੇ ਅਤੇ ਹੋਰਨਾਂ ਜਿੰਨੀਆਂ ਵੀ ਸੇਵਾ ਸੁਸਾਇਟੀਆਂ ਨੇ, ਉਹ ਆਪਣਾ ਸਹਿਯੋਗ ਕਰ ਰਹੀਆਂ ਨੇ। ਜੋ ਵੀ ਅੱਜ ਦੀ ਲੰਗਰ ਦੀ ਵਿਵਸਥਾ ਹੈ, ਉਹ ਗੁਰੂ ਘਰ ਵੱਲੋਂ ਹੈ, ਦਾਸਰੇ ਸ਼ਬਦ ਚੌਂਕੀ ਜਥੇ ਵੱਲੋਂ ਹੈ। ਬਾਕੀ ਜੋ ਵੀ ਵਿਵਸਥਾ ਹੈ, ਉਹ ਸੰਗਤ ਦੇ ਸਹਿਯੋਗ ਨਾਲ ਅੱਜ ਨਿਭਾਈ ਜਾ ਰਹੀ ਹੈ।
ਚਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀਓ, ਅੱਜ ਦਾਸ ਭਾਈ ਗੁਰਜਿੰਦਰ ਸਿੰਘ ਜੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਆਪਾਂ ਹਜ਼ੂਰੀ ਰਾਗੀ ਸਿੰਘ ਦੀ ਆਪਾਂ ਸੇਵਾ ਨਿਭਾ ਰਹੇ ਹਾਂ ਅਤੇ ਅੱਜ ਬੜੇ ਉਤਸ਼ਾਹ ਅਤੇ ਸਨਿਮਰ ਬੇਨਤੀ ਅਨੁਸਾਰ ਆਪ ਜੀ ਸਾਰੀ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਅੱਜ ਦਾਸ ਨਾਭਾ ਗੁਰਦੁਆਰਾ ਸਾਹਿਬ ਵਿਖੇ ਪੁੱਜ ਕਰਕੇ ਇੱਥੇ ਬਹੁਤ ਹੀ ਆਪਣੇ ਗੁਰੂ ਸਾਹਿਬਾਨਾਂ ਨੂੰ ਲੈ ਕਰਕੇ ਸਮੂਹ ਸੰਗਤ ਅਤੇ ਸਾਰੀ ਸੰਗਤ ਇਲਾਕਾ ਨਿਵਾਸੀ ਰਲ ਮਿਲ ਕੇ, ਜੋ ਕਿ ਆਪ ਜੀ ਨੂੰ ਪਤਾ ਹੀ ਹੈ ਕਿ ਸ਼੍ਰੋਮਣੀ ਕਮੇਟੀ ਗੁਰਦੁਆਰਾ ਸਾਹਿਬ ਵੱਲੋਂ ਜੋ ਕਿ ਗੁਰੂ ਸਾਹਿਬਾਨਾਂ ਦੀਆਂ ਸ਼ਤਾਬਦੀਆਂ ਆ ਰਹੀਆਂ ਹਨ, ਜੋ ਕਿ ਪਹਿਲਾ ਪ੍ਰਕਾਸ਼ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਆਪ ਜੀ ਸਾਰੀ ਸੰਗਤ ਨੇ ਬਹੁਤ ਚਾਵਾਂ ਅਤੇ ਖੁਸ਼ੀਆਂ ਨਾਲ ਮਨਾਇਆ ਹੈ। ਉਹਨਾਂ ਨੂੰ ਸਮਰਪਿਤ ਔਰ ਗੁਰੂ ਅਮਰਦਾਸ ਪਾਤਸ਼ਾਹ ਜੀ 450 ਸਾਲਾ ਜੋਤੀ ਜੋਤ ਔਰ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦਾ ਗੁਰਿਆਈ ਦਿਵਸ, ਹੋਰ ਅਨੇਕਾਂ ਪ੍ਰਕਾਰ ਦੀਆਂ ਜੋ ਸਮੇਂ ਅਨੁਸਾਰ ਜਿੱਦਾਂ ਜਿੱਦਾਂ ਕੋਈ ਸਮਾਂ ਉਲੀਕਿਆ ਜਾਂਦਾ ਹੈ ਔਰ ਸਮੇਂ ਦੇ ਅਨੁਸਾਰ ਜਿਹੜੇ ਵੀ ਦਿਹਾੜੇ ਆਉਂਦੇ ਹਨ, ਉਹਨਾਂ ਨੂੰ ਲੈ ਕਰਕੇ ਇੱਥੋਂ ਦੀ ਸੰਗਤ ਨੇ ਬਹੁਤ ਵੱਡੇ ਉਪਰਾਲੇ ਕੀਤੇ ਹਨ ਔਰ ਕੀਰਤਨ ਦਰਬਾਰ ਔਰ ਵੱਡੇ ਵੱਡੇ ਰਾਗੀ ਸਿੰਘ ਔਰ ਕਥਾਵਾਚਕ ਬੁਲਾ ਕਰਕੇ ਗੁਰੂ ਕਾ ਹਰ ਜਸ ਕੀਰਤਨ ਕਰਵਾ ਰਹੇ ਹਨ। ਅੱਜ ਦਾਸ ਵੀ ਇੱਥੇ ਪੁੱਜ ਕਰਕੇ ਦੇਖਿਆ ਹੈ ਔਰ ਬਹੁਤ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਹੈ। ਬਹੁਤ ਉਤਸ਼ਾਹ ਇਲਾਕੇ ਦੀ ਸੰਗਤ ਦੇ ਵਿੱਚ ਔਰ ਇੱਥੋਂ ਦੀ ਪ੍ਰਬੰਧਕ ਕਮੇਟੀ ਦਾ ਸਹਿਯੋਗ ਔਰ ਸਾਰੀ ਸੰਗਤ ਦਾ ਸਹਿਯੋਗ, ਇਲਾਕਾ ਨਿਵਾਸੀਆਂ ਦਾ ਬਹੁਤ ਬਹੁਤ ਇੱਥੇ ਸਹਿਯੋਗ ਦੇਖਣ ਨੂੰ ਮਿਲਿਆ ਹੈ। ਤੋ ਦਾਸਰਿਆਂ ਨੂੰ ਇੱਥੇ ਪੁੱਜ ਕਰਕੇ ਬੜੀ ਖੁਸ਼ੀ ਹੋਈ ਹੈ ਔਰ ਦਾਸਰੇ ਵੀ ਆਪਣੇ ਆਪ ਨੂੰ ਸੁਭਾਗਾ ਸਮਝਦੇ ਹਨ ਕਿ ਇੱਥੇ ਆ ਕਰਕੇ ਅਸੀਂ ਵੀ ਗੁਰੂ ਕੀ ਹਾਜ਼ਰੀ, ਕੀਰਤਨ, ਹਰਜਸ ਕੀਰਤਨ ਦਾ ਲਾਹਾ ਲੈ ਕਰਕੇ ਅਸੀਂ ਵੀ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹਾਂ। ਤਾਂ ਬਹੁਤ ਬਹੁਤ ਧੰਨਵਾਦ ਇੱਥੋਂ ਦੀ ਸੰਗਤ ਦਾ, ਨਾਭਾ ਨਿਵਾਸੀ ਸਾਰੀ ਸੰਗਤ ਦਾ ਔਰ ਇੱਥੋਂ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਜਿਹੜੇ ਗੁਰਦੁਆਰਾ ਸਾਹਿਬ ਚੱਲ ਰਿਹਾ ਹੈ, ਉਹਨਾਂ ਦਾ, ਮੈਨੇਜਰ ਸਾਹਿਬ ਜੀ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
प्रॉपर्टी बेचने और खरीदने के लिए संपर्क करें फेयर डील प्रॉपर्टीज।